ਸਤਿ ਸ਼੍ਰੀ ਅਕਾਲ ਦੋਸਤੋ, ਆਉਣ ਵਾਲੀ 21 ਦਸੰਬਰ ਨੂੰ ਹੋਣ ਵਾਲੇ ਨਗਰ ਪੰਚਾਇਤ ਦੇ ਇਲੈਕਸ਼ਨਾਂ ਨੂੰ ਲੈ ਕੇ shromani akali dal badal ਵੱਲੋਂ ਵਾਰਡ ਨੰਬਰ 4 ਤੋਂ ਉਮੀਦਵਾਰ ਅਮਨਦੀਪ ਸਿੰਘ ਸੁਪੁੱਤਰ ਸ੍ਰੀ ਜਗਦੀਸ਼ ਰਾਮ ਨੂੰ ਐਮਸੀ ਦੇ ਉਮੀਦਵਾਰ ਵਜੋਂ ਟਿਕਟ ਦਿੱਤੀ ਗਈ ਅਤੇ ਵਾਰਡ ਨੰਬਰ 4 ਦੇ ਵੋਟਰਾਂ ਵੱਲੋਂ ਉਮੀਦਵਾਰ ਅਮਨਦੀਪ ਸਿੰਘ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਦਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਬਲਵਿੰਦਰ ਸਿੰਘ ਭੁੰਦੜ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦਿੱਤੀ ਹੈ ਗਰੀਬਾਂ ਨੂੰ। ਅਸੀਂ ਜੋ ਕਿ ਆਉਣ ਵਾਲੀ 21 ਤਰੀਕ ਨੂੰ ਸਭ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਆਉਣ ਵਾਲੀ 21 ਤਰੀਕ ਨੂੰ ਵੱਧ ਤੋਂ ਵੱਧ ਵੋਟ ਪਾ ਕੇ, ਤੱਕੜੀ ਤੇ ਮੋਹਰ ਲਾ ਕੇ ਸਾਨੂੰ ਕਾਮਯਾਬ ਔਰ ਪਾਰਟੀ ਨੂੰ ਕਾਮਯਾਬ ਜ਼ਰੂਰ ਕਰੋ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ, ਜੋ ਸਾਡੇ ਭਰਾ ਅਮਨਦੀਪ ਨੂੰ ਜੀ ਇਹਨਾਂ ਨੇ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ। ਯੰਗ ਮੁੰਡਾ, ਯੰਗ ਸੋਚ ਹੈ ਜੀ। ਸਾਨੂੰ ਪੂਰੀ ਉਮੀਦ ਹੈ ਜੀ, ਆਉਣ ਵਾਲੇ ਟਾਈਮ ਦੇ ਵਿੱਚ ਇਹ 4 ਨੰਬਰ ਵਾਰਡ ਦਾ ਫੁੱਲ ਵਿਕਾਸ ਕਰੇਗਾ ਜੀ। ਤੇ ਅਪੀਲ ਕਰਦੇ ਹਾਂ ਅਸੀਂ ਲੋਕਾਂ ਨੂੰ, ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਭਰਾ ਨੂੰ ਜੀ ਜਿਤਾਓ ਵੀ। ਧੰਨਵਾਦ ਕਰਾਂਗੇ ਜੀ ਪੂਰਾ ਪਾਰਟੀ ਦਾ ਵੀ।
ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਰਸਿਮਰਤ ਕੌਰ ਬਾਦਲ ਅਤੇ ਸਰਦਾਰ ਬਲਵਿੰਦਰ ਸਿੰਘ ਭੁੰਦੜ, ਦਲਰਾਜ ਸਿੰਘ ਭੁੰਦੜ ਸਾਹਿਬ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਬਰਾਦਰੀ ਨੂੰ ਟਿਕਟ ਦੇ ਕੇ 4 ਨੰਬਰ ਤੋਂ ਖੜਾ ਕੀਤਾ। ਇਹ ਬਹੁਤ ਹੀ ਵਧੀਆ ਇਮਾਨਦਾਰ, ਵਧੀਆ ਸੂਝਵਾਨ ਆਦਮੀ ਨੇ। ਇਹਨਾਂ ਦਾ ਜਿਹੜਾ ਪਿਤਾ ਜੀ ਹੈ, ਉਹਦਾ ਬਹੁਤ ਵਧੀਆ ਸਰਕਲ ਹੈ 4 ਨੰਬਰ ਵਾਰਡ ਤੇ ਸ਼ਹਿਰ 'ਚ ਵੀ ਬੜਾ ਸਤਿਕਾਰ ਹੈ। ਬਹੁਤ ਵਧੀਆ ਵੋਟਾਂ ਨਾਲ ਲੀਡ ਕਰਕੇ ਜਿੱਤੂਗਾ। ਇਹ ਤੁਹਾਨੂੰ ਅਸੀਂ ਵਾਅਦਾ ਕਰਦੇ ਹਾਂ ਵੀ 4 ਨੰਬਰ ਵਾਰਡ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਜਾਊਗੀ ਤੇ ਜਿੱਤ ਕੇ ਜਿਹੜੀ ਸੀਟ ਹੈ ਦਲਰਾਜ ਭੁੰਦੜ ਦੀ ਝੋਲੀ 'ਚ ਪਾ ਦਿੱਤੀ ਜਾਏਗੀ।